ਗਾਇਸ, ਤਾਂ ਨਾ ਮੈਂ ਇੱਕ ਗੱਲ ਸ਼ੇਅਰ ਕਰਨੀ ਆ।
ਹੂੰ
ਤੇ ਜਦੋਂ ਸਾਰਿਆਂ ਦਾ ਖੇਡਣ ਦਾ ਟਾਈਮ ਹੁੰਦਾ, ਖੇਡਣ ਚਲੇ ਜਾਂਦੇ ਆ, ਜਦੋਂ ਮੈਂ vlog ਬਣਾਉਂਦਾ ਆ, ਤੇ ਜਦੋਂ ਮੈਂ vlog ਅਪਲੋਡ ਕਰ ਦਿੰਦਾ, ਖੇਡਣ ਚਲ ਜਾਂਦਾ ਆ, ਤੇ ਉਹ ਕਹਿੰਦੇ ਆ ਕਿ ਹੁਣ ਤਾਂ ਅਸੀਂ ਖੇਡ ਲਿਆ, ਹੁਣ ਅਸੀਂ ਬੰਦ ਕਰਨ ਲੱਗੇ ਮੈਚ।
ਹੂੰ
ਇਸ ਕਰਕੇ ਗਾਇਸ ਹੁਣ ਮੈਂ ਖੇਡਣ ਵੀ ਨਹੀਂ ਆਉਣਾ।
ਸਪੋਰਟ ਜ਼ਰੂਰ ਕਰਿਓ ਯਤਿਸ਼ ਦੀ। ਦੇਖ ਲਓ, ਪੜ੍ਹਦਾ ਵੀ ਆ ਤਾਂ ਖੇਡ ਵੀ ਨਹੀਂ ਹੁੰਦਾ, ਬਸ ਬਲੌਗ ਹੀ ਬਣਾਉਂਦਾ ਆ। ਤਾਂ ਇਸ ਕਰਕੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।
subscribe ਵੀ ਗਾਇਸ ਜ਼ਰੂਰ ਕਰਿਓ। Hey guys, good evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਟਾਈਮ ਹੋ ਰਿਹਾ ਆ ਚਾਰ ਵੱਜ ਕੇ ਚਾਲੀ ਮਿੰਟ ਤੇ ਗਾਇਸ ਮੈਂ ਹੋਮਵਰਕ ਕਰਨ ਦਿਆ ਆ ਸਾਇੰਸ ਦਾ। ਆਹ ਦੇਖੋ ਗਾਇਸ, ਹੋਮਵਰਕ ਕਰਨ ਦਿਆ ਤੇ ਹੱਲੇ ਮੇਰਾ ਹੋਮਵਰਕ ਰਹਿੰਦਾ ਆ। ਗਾਇਸ, Mummy ji ਫਲੀਆਂ ਕੱਟਣ ਦਾ ਆ, ਅੱਜ ਬਣੂਗੀਆਂ ਫਲੀਆਂ। ਗਾਇਸ, ਤੁਹਾਨੂੰ ਲੱਗਦਾ ਕਿ ਮੈਨੂੰ ਛੁੱਟੀਆਂ ਹੋ ਗਈਆਂ? ਛੁੱਟੀਆਂ ਹਲੇ ਗਾਇਸ ਇੱਕ ਤੋਂ ਹੋਣੀਆਂ ਆ, ਹਲੇ ਗੌਰਮੈਂਟ ਵੱਲੋਂ ਆਰਡਰ ਨਹੀਂ ਆਇਆ ਛੁੱਟੀਆਂ ਦਾ। ਜਦੋਂ ਆ ਜਾਊਗਾ ਉਦੋਂ ਛੁੱਟੀਆਂ ਹੋਣੀਆਂ ਆ, ਤੇ ਹਲੇ ਰੈਗੂਲਰਲੀ ਸਕੂਲ ਜਾਂਦੇ ਆ ਅਸੀਂ। ਤੇ ਚਲੋ ਗਾਇਸ, ਤੁਹਾਨੂੰ ਮੈਂ ਹੋਮਵਰਕ ਕਰਕੇ ਮਿਲਦਾ ਆ। ਟਾਈਮ ਦੇਖ ਲਓ ਗਾਇਸ, ਆਹ ਦੇਖੋ ਟਾਈਮ ਗਾਇਸ, ਇੱਦਾਂ ਜਿੱਦਾਂ ਕੀ ਹੈ ਨਾ, ਇੱਦਾਂ ਲੱਗਣ ਦਿਆ ਜਿੱਦਾਂ ਸੱਤ ਵੱਜ ਗਏ ਹੁੰਦੇ ਆ, ਕੁਛ ਇੱਦਾਂ ਦਾ ਕੁਛ ਲੱਗਣ ਦਿਆ, ਉਲਟਾ ਹੀ ਟਾਈਮ ਨਜ਼ਰ ਆਉਣ ਦਿਆ। ਚਲੋ ਕੋਈ ਨਾ ਗਾਇਸ, ਤੁਹਾਨੂੰ ਮੈਂ ਹੋਮਵਰਕ ਕਰਕੇ ਮਿਲਦਾ। ਪਤਾ ਨਹੀਂ ਮੇਰਾ ਹੋਮਵਰਕ ਕਦੋਂ ਕੰਪਲੀਟ ਹੋਊਗਾ। ਕੋਈ ਨਾ ਗਾਇਸ, ਦੋ ਪੇਜ ਹੀ ਆ, ਹੋ ਜਾਣਾ ਦਸ ਪੰਦਰਾਂ ਮਿੰਟ ਵਿੱਚ ਵੀ ਹੋ ਸਕਦਾ ਹੈ। ਤੁਹਾਨੂੰ ਮੈਂ ਕਰਕੇ ਮਿਲਦਾ। ਗਾਇਸ, ਹੋਮਵਰਕ ਕੰਪਲੀਟ ਹੋ ਗਿਆ ਆ ਤੇ ਹੁਣ ਮੈਂ ਜਾ ਕੇ ਫ੍ਰੀ ਹੋਇਆ ਆ। ਗਾਇਸ, Mummy ji ਧੋਂਦੇ ਪਏ ਭਾਂਡੇ। ਆਹ ਦੇਖੋ ਗਾਇਸ, ਕੀ ਬਣਿਆ ਅੱਜ?
ਫਲੀਆਂ
ਹੈਂ?
ਰੱਖੀਆਂ ਆ ਕੁੱਕਰ।
ਅੱਛਾ ਅੱਛਾ, ਆਹ ਦੇਖੋ ਗਾਇਸ। ਨਹੀਂ ਦੇਣਾ, ਨਹੀਂ ਦੇਣਾ, ਨਹੀਂ ਦੇਣਾ, ਨਹੀਂ ਦੇਣਾ ਵੰਸ਼, ਨਹੀਂ ਦੇਣਾ। ਮੇਰਾ ਆ, ਮੇਰਾ। ਬਾਏ। ਉਹ ਰੋਂਦਾ ਨਹੀਂ ਪਿਆ ਜਾਂ ਖੁੱਲ ਕੇ ਰੋਲਾ? ਨਕਲੀ ਰੋਣਾ ਹੈ ਤੇਰਾ।
ਹਾਂਜੀ, ਆਇਓ ਤੇ ਚੱਲੀਏ, ਆਇਓ ਤੇ ਚੱਲੀਏ, ਆਇਓ ਓਏ ਉੱਤੇ ਚੱਲੀਏ, ਆਇਓ। ਚਲੋ ਗਾਇਸ, ਚੱਲਦੇ ਇਹਨੂੰ ਲੈ ਕੇ ਉੱਤੇ। ਗਾਇਸ, ਇਹ ਠੀਕ ਨਹੀਂ ਸੀਗਾ ਤੇ ਇਸ ਕਰਕੇ ਸਕੂਲ ਨਹੀਂ ਆਉਂਦਾ, ਹਨਾ ਵੰਸ਼ੀ? ਕੀ ਹੋਇਆ? ਚਲੋ ਗਾਇਸ, ਇਹਨੂੰ ਪੁੱਛਦੇ ਕੀ ਹੋਇਆ ਵੰਸ਼, ਕੀ ਹੋਇਆ? ਨਾ ਗਾਇਸ, ਬੋਲਦਾ ਹੀ ਨਹੀਂ, ਬਸ ਉੱਤੇ ਉੱਤੇ। ਦੇਖੋ ਗਾਇਸ, ਇਹਨੇ ਕਹਿਣਾ ਏਸੀ ਲਾਇਆ, ਦੇਖਿਆ? ਚਲੋ ਗਾਇਸ, ਏਸੀ ਨਹੀਂ ਲਾਇਆ। ਨੋ ਨਾ, ਰਾਤ ਨੂੰ ਲਾਵਾਂਗੇ, ਰਾਤ ਨੂੰ ਲਾਵਾਂਗੇ।
ਹਲੇ ਪੁੱਤ।
ਲੈ ਗਾਇਸ ਦੇਖੋ, ਹਾਂ ਦੇਖੋ ਗਾਇਸ, ਏਸੀ ਲਾਉਣ ਦਿਆ। ਏਸੀ ਨਹੀਂ ਲਾਉਣਾ, ਏਸੀ ਨਹੀਂ ਲਾਉਣਾ। ਲਾ ਦੇਵਾਂ? ਇੱਥੇ ਬਹਿ ਫੇ, ਇੱਥੇ ਬਹਿ, ਤੇਰੀ ਕੁਲਫੀ ਜਮਾਵਾਂ। ਦੇਖੋ ਗਾਇਸ, ਡਰਦਾ। ਗਾਇਸ, ਆ ਡੋਰ ਦੀ ਆਵਾਜ਼ ਦੇਖੋ, ਜਿੱਦਾਂ ਹਨਾ ਕੋਈ ਭੂਤੀਆ ਫਿਲਮ ਵਿੱਚ ਕੋਈ ਡੋਰ ਹੁੰਦਾ, ਜਿੱਦਾਂ ਕਿ ਉਹ ਬੰਦ ਹੁੰਦਾ, ਏਦਾਂ ਆਵਾਜ਼ ਆਉਂਦੀ ਹੁੰਦੀ। ਹਾਂ ਹਾਂ, ਦੇਖੋ ਗਾਇਸ ਕੀ ਕਰਨ ਦਿਆ, ਉਹ ਬੰਦ ਹੋਈ ਜਾਂਦਾ, ਇਹ ਧੱਕਾ ਲਾਈ ਜਾਂਦਾ। ਓਏ ਨਾ ਕਰ। ਵੰਸ਼ੀ, ਪਿੱਛੇ ਦੇਖੋ ਕੌਣ ਆ, ਭੂਤ ਆ ਪਿੱਛੇ, ਪਿੱਛੇ ਭੂਤ ਆ। ਆਹ ਦੇ ਪਿੱਛੇ, ਇੱਧਰ ਨਹੀਂ, ਉਹਦੇ ਪਿੱਛੇ, ਉਹਦੇ ਪਿੱਛੇ, ਪਿੱਛੇ ਦੇਖ, ਪਿੱਛੇ ਆ ਰੇ, ਆ ਰੇ, ਇੱਥੇ ਦੇਖ, ਆ ਰੇ, ਇੱਥੇ ਦੇਖ, ਭੂਤ ਆ ਰੇ, ਭੂਤ ਖੜਾ ਇੱਥੇ ਦੇਖ। ਆ ਡਰ ਗਿਆ, ਆ ਹੀ ਗਿਆ ਬਾਹਰ ਫੇ। ਆ ਦੇਖੋ ਗਾਇਸ ਕੀ ਕਰਨ ਦੇ ਆਇਆ। ਓਏ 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 ਓਏ, ਨੀਚੇ ਦੇਖਣ ਦੇ ਆਇਆ।
ਫੜ ਫੜ ਫੜ, ਬੈਗ ਨਾ ਫੜ ਕੇ ਰੱਖੀ, ਇਹਦਾ ਕੋਈ ਪਤਾ ਨਹੀਂ। ਚੱਕ ਲੈ ਇਹਨੂੰ, ਆ ਫੜੋ ਇਹਨੂੰ।
ਆ ਦੇਖੋ ਗਾਇਸ, ਲੱਗ ਪਿਆ ਰੋਣ।
आज नहीं छोड़ेगा तेरे को रे, आज नहीं छोड़ेगा रे, आज नहीं छोड़ेगा रे, छोरे छोरे, आज नहीं छोड़ेगा तेरे को, आज नहीं छोड़ेगा तेरे को, ऐसे करेगा तेरे को, ऐसे ऐसे करेगा, आज ऐसे करेगा, ऐसे देखो ऐसे करेगा।
ਉੱਪਰ ਨਹੀਂ ਚੜਨਾ।
ਉੱਪਰ ਜਾਣਾ ਇੱਦਾਂ ਇੱਦਾਂ ਚੜ੍ਹਦੀ ਆ, ਇੱਦਾਂ ਇੱਦਾਂ। ਚੱਲ ਫਿਰ ਇੱਦਾਂ ਉੱਪਰ। ਤੂੰ ਡਰਦਾ ਕਿਉਂ ਨਹੀਂ ਜਾਂਦਾ? ਪਹਿਲਾਂ ਮੈਨੂੰ ਸਮਝ ਨਹੀਂ ਆਉਂਦੀ ਤੇਰੀ ਡਰ।
ਕਿੱਥੇ ਜਾਣਾ? ਉੱਪਰ ਲੈ ਜਾ ਲੈ, ਸੱਚੀ ਜਾਣਾ? ਕਿੱਥੇ ਆਣਾ? ਉੱਪਰ, ਉੱਪਰ ਜਾਣਾ। ਗਾਇਸ ਕਹਿੰਦਾ ਉੱਪਰ ਆਣਾ, ਉੱਪਰ ਨਹੀਂ ਆਣਾ। ਉੱਪਰ ਕੀ ਕਰਨ ਜਾਣਾ? ਨਾਲ ਹੀ ਤੂੰ ਮੰਮਾ ਦੋ ਮੰਮਾ ਦੋ, ਪਤਾ ਹੀ ਆ ਨਾ। ਨਹੀਂ ਵੰਸ਼ੀ, ਨਹੀਂ ਜਾਣਾ, ਨਹੀਂ ਸੋਹਣੇ, ਨਹੀਂ ਜਾਣਾ। ਫੇਰ ਕਿਸੇ ਦਿਨ ਚਲਾਂਗੇ। ਓ ਆ ਕੀ ਕੀਤਾ ਗਾਇਸ? ਇਹਦੇ ਪੁੱਠੇ ਹੀ ਕੰਮ ਹੁੰਦੇ ਆ ਜਦੋਂ ਦੇਖੋ। ਨਾ ਕਰ ਓਏ, ਹਟਦਾ ਨਹੀਂ ਉਹਨਾਂ। ਓਏ ਚੱਲ ਮੰਜਾ ਡਗਾ, ਮੰਜਾ ਡਗਾ, ਡਗਾ ਹੋ ਜੂ ਮੰਜਾ। ਹਾਂ ਦੇਖੋ ਇਸ ਮੰਜਾ ਲਮਕਣ ਦਿਆ। ਓਏ ਓਏ ਓਏ, ਡੇਗ ਨਾ ਜਾਈ। ਆਪਣੇ Mummy ji, ਹੋਰ Mummy ji?
ਵਧੀਆ, ਤੂੰ ਸੁਣਾ, ਕੰਮ ਹੋ ਗਿਆ ਸਕੂਲ ਦਾ?
ਹਾਂਜੀ ਵਧੀਆ, ਹੂੰ ਹੋ ਗਿਆ।
ਹੂੰ, ਅੱਛਾ, ਠੀਕ ਆ।
ਹੋਰ?
ਠੀਕ ਆ, ਦਾਲ ਸਬਜ਼ੀ ਬਣਾ ਕੇ ਹਟੀ, ਗਰਮੀ ਬਹੁਤ ਅੱਜ, ਘਬਰਾਹਟ ਜਿਹੀ ਹੁੰਦੀ ਰਸੋਈ 'ਚ, ਮੈਂ ਭਿੱਜ ਗਈ ਗਰਮੀ ਨਾਲ ਬਹੁਤ ਜ਼ਿਆਦਾ।
ਹੂੰ ਅੱਛਾ।
ਹੂੰ, ਉਸ ਕੰਜ ਵੀ ਬਣਾ ਕੇ ਪੀ ਕੇ ਹਟੀ ਆ।
ਹੂੰ ਹੋਰ papa ji?
ਹਾਂਜੀ ਜਤੀਸ਼ ਕੁਮਾਰ ਜੀ, ਕਿੱਦਾਂ?
ਵਧੀਆ।
ਦੋਸਤੋ, ਅੱਜ ਥੋੜ੍ਹਾ ਜਿਹਾ ਜਤੀਸ਼ ਦਾ ਥੋੜ੍ਹਾ ਜਿਹਾ ਥੋੜ੍ਹਾ ਪ੍ਰੈਸ਼ਰ ਹੈ ਅੱਜ। ਅੱਜ ਇਹਨੂੰ ਹੋਮਵਰਕ ਬਹੁਤ ਮਿਲਿਆ ਤੇ ਬਾਕੀ ਕੋਈ ਗੱਲ ਨਹੀਂ, ਬਲੌਗ ਵੀ ਬਣਾਉਂਦਾ ਵਿਚਾਰਾ, ਪੜ੍ਹਦਾ ਵੀ ਆ, ਹੋਮਵਰਕ ਵੀ ਕੰਪਲੀਟ ਕਰਨਾ ਪੈਂਦਾ।
ਬਸ ਗਾਇਸ, ਬਸ ਗਾਇਸ ਤੁਸੀਂ ਇੱਕ ਚੀਜ਼ ਕਰਨੀ ਆ, ਚੈਨਲ ਨੂੰ subscribe ਕਰਨਾ ਆ। ਗਾਇਸ ਤਾਂ ਨਾ ਮੈਂ ਇੱਕ ਗੱਲ ਸ਼ੇਅਰ ਕਰਨੀ ਆ, ਤੇ ਚਲੋ ਚਲੋ ਗਾਇਸ ਸੈਟਅਪ ਜਾ ਕੇ ਪਹਿਲਾਂ ਤੁਹਾਨੂੰ ਮੈਂ ਗੱਲ ਸ਼ੇਅਰ ਕਰਦਾ ਇੱਕ।
ਚੱਲ ਚੱਲ ਬੈਠਾ ਇੱਥੇ।
ਹੂੰ ਚਲੋ ਗਾਇਸ ਮੈਂ ਗੱਲ ਦੱਸਦਾ, ਗੱਲ ਮੇਰੇ ਮਨ ਵਿੱਚ ਸੀਗੀ, ਚਲੋ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਦਾ ਆ। Mummy ji ਮੈਂ ਮਤਲਬ ਕਿ ਤੁਹਾਨੂੰ ਵੀ ਦੱਸਣਾ, ਤੁਸੀਂ ਵੀ ਸੁਣਿਓ। ਜਦੋਂ ਸਾਰਿਆਂ ਦਾ ਪੜ੍ਹਨ ਦਾ ਟਾਈਮ ਹੁੰਦਾ ਆ ਤੇ ਉਦੋਂ ਮੈਂ ਪੜ੍ਹਦਾ ਵੀ ਆ, ਤੇ ਜਦੋਂ ਸਾਰਿਆਂ ਦਾ ਖੇਡਣ ਦਾ ਟਾਈਮ ਹੁੰਦਾ, ਖੇਡਣ ਚਲੇ ਜਾਂਦੇ ਆ, ਤੇ ਉਦੋਂ ਮੈਂ vlog ਬਣਾਉਂਦਾ ਆ।
ਹੂੰ
ਤੇ ਜਦੋਂ ਮੈਂ vlog ਅਪਲੋਡ ਕਰ ਦਿੰਦਾ, ਖੇਡਣ ਚਲ ਜਾਂਦਾ ਆ, ਤੇ ਉਹ ਕਹਿੰਦੇ ਆ ਕਿ ਹੁਣ ਤਾਂ ਅਸੀਂ ਖੇਡ ਲਿਆ, ਹੁਣ ਅਸੀਂ ਬੰਦ ਕਰਨ ਲੱਗੇ ਮੈਚ।
ਹੂੰ ਹੂੰ।
ਗਾਈਸ ਇੱਕ ਵਾਰੀ ਮੈਂ ਕਿਹਾ ਨਹੀਂ ਸੀਗਾ ਕਿ ਮੈਂ ਖੇਡਣ ਚੱਲਾ ਆ। ਗਾਈਸ ਉਦੋਂ ਇੱਦਾਂ ਹੋਈ ਸੀਗੀ ਕਿ ਅਸੀਂ ਮੈਚ ਬੰਦ ਕਰਨ ਲੱਗੇ ਆ, ਮੈਚ ਦੀ ਸਮਾਪਤੀ ਹੋ ਗਈ ਆ, ਹੁਣ ਬਸ ਅਸੀਂ ਹੁਣ ਨਹੀਂ ਅੱਗੇ ਖੇਲਣਾ, ਹੁਣ ਕੋਈ ਮੈਚ ਨਹੀਂ ਲਾਉਣਾ। ਗਾਈਸ ਇੱਦਾਂ ਹੁੰਦੀ ਆ। ਇਸ ਕਰਕੇ ਗਾਈਸ ਹੁਣ ਮੈਂ ਖੇਡਣ ਵੀ ਨਹੀਂ ਆਉਂਦਾ, ਮੈਂ ਗਾਈਸ ਹੁਣ vlog ਹੀ ਬਣਾਉਂਦਾ ਆ। ਬਸ ਗਾਈਸ ਤੁਸੀਂ ਹੁਣ ਮੇਰੀ ਸਪੋਰਟ ਕਰਨੀ ਆ।
ਸਪੋਰਟ ਜ਼ਰੂਰ ਕਰਿਓ ਯਤੀਸ਼ ਦੀ। ਦੇਖ ਲਓ, ਪੜ੍ਹਦਾ ਵੀ ਆ ਤਾਂ ਖੇਡ ਵੀ ਨਹੀਂ ਹੁੰਦਾ, ਬਸ ਬਲੌਗ ਹੀ ਬਣਾਉਂਦਾ ਆ।
ਤਾਂ ਇਸ ਕਰਕੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।
subscribe ਵੀ ਗਾਇਸ ਜ਼ਰੂਰ ਕਰਿਓ। ਗਾਇਸ, ਬਹੁਤ ਆਡੀਅੰਸ ਇਦਾਂ ਦੀ ਹੋਣੀ ਆ ਜਿਨ੍ਹਾਂ ਨੇ ਮੈਨੂੰ ਹਲੇ ਤੱਕ subscribe ਨਹੀਂ ਕੀਤਾ। ਗਾਇਸ, subscribe ਜ਼ਰੂਰ ਕਰਿਓ। ਗਾਇਸ, ਦੇਖ ਲਓ, Mummy ji ਨੇ ਵੀ ਕਹਿ ਦਿੱਤਾ ਕਿ ਹੁਣ ਮੈਂ ਖੇਡਣ ਨਹੀਂ ਜਾਣਾ। ਮੈਨੂੰ ਅਮ, ਮੈਨੂੰ ਮਹੀਨਾ ਕੁ ਹੋ ਗਿਆ ਮੈਂ ਖੇਡਣ ਨਹੀਂ ਗਿਆ। ਇੱਕ ਵਾਰੀ ਗਿਆ ਸੀਗਾ, ਉਹ ਕਹਿੰਦੇ ਮੈਚ ਖਤਮ ਹੋ ਗਿਆ, ਹੁਣ ਨਹੀਂ ਖੇਡਣਾ ਸੀ, ਤੂੰ ਇੰਨੀ ਲੇਟ ਆਇਆ, ਤੂੰ ਇੰਨੀ ਲੇਟ ਆਇਆ, ਇੱਦਾਂ ਗਾਇਸ ਕਹਿਣ ਲੱਗ ਗਏ।
ਹੂੰ।
ਗਾਇਸ, ਇੱਦਾਂ ਹੁੰਦੀ ਮੇਰੇ ਨਾਲ, ਮੈਂ vlog ਬਣਾਉਣ 'ਚ ਬਿਜ਼ੀ ਹੋਇਆ ਨਾ, ਇਸ ਕਰਕੇ ਗਾਇਸ ਮੇਰਾ ਖੇਲਣ ਦਾ ਵੀ ਨਹੀਂ ਟਾਈਮ ਲੱਗਦਾ। ਇਸ ਕਰਕੇ ਗਾਇਸ ਆਹ ਵਾਲੀ ਗੱਲ ਸ਼ੇਅਰ ਕਰਨੀ ਸੀਗੀ। ਚਲੋ ਗਾਇਸ, ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ subscribe. ਮਿਲਦੇ ਹਾਂ ਗਾਇਸ ਨੈਕਸਟ vlog ਦੇ ਵਿੱਚ। ਧੰਨਵਾਦ ਜੀ।
ਬਾਏ।
ਗਾਇਸ, subscribe ਜ਼ਰੂਰ ਕਰਿਓ।